ਸਰ।
ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ 25, 26 ਅਤੇ 27 ਨੂੰ ਸ਼ਹੀਦੀ ਸਭਾ ਮਨਾਈ ਜਾਂਦੀ ਹੈ ਤੇ ਇਸ ਸਾਲ ਵੀ ਅਸੀਂ ਸ਼ਹੀਦੀ ਸਭਾ ਦੇ ਵਿੱਚ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਸੁਰੱਖਿਆ ਤੇ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਪੁਲਿਸ ਪ੍ਰਬੰਧ ਕੀਤੇ ਹਨ। ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 3000 ਤੋਂ ਵੱਧ ਜਿਹੜੀ ਹੈ ਉਹ ਪੁਲਿਸ ਫੋਰਸ ਤਾਇਨਾਤ ਹੈ। 500 ਦੇ ਆਸ-ਪਾਸ ਜਿਹੜੇ ਵੋਲੰਟੀਅਰਸ ਨੇ, ਜਿਨ੍ਹਾਂ ਦੇ ਵਿੱਚ ਐਸਜੀਪੀਸੀ ਦੇ ਵੋਲੰਟੀਅਰਸ, ਖਾਲਸਾ ਏਡ, ਐਨਸੀਸੀ, ਐਨਐਸਸੀ, ਇਹਨਾਂ ਦੇ ਵੋਲੰਟੀਅਰ ਸਾਰੇ ਸ਼ਾਮਿਲ ਨੇ। ਉਹ ਵੱਖ-ਵੱਖ ਥਾਵਾਂ ਤੇ ਪੁਲਿਸ ਨੂੰ ਅਸਿਸਟ ਕਰ ਰਹੇ ਹਨ। ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 20 ਜਿਹੜੀਆਂ ਨੇ ਵੱਡੀਆਂ ਪਾਰਕਿੰਗ ਸਪੇਸਿਸ ਜਿਹੜੀਆਂ ਨੇ ਉਹ ਆਈਡੈਂਟੀਫਾਈ ਕੀਤੀਆਂ ਗਈਆਂ ਨੇ। ਜਿੰਨੀਆਂ ਵੀ ਮੇਜਰ ਸੜਕਾਂ ਫਤਿਹਗੜ੍ਹ ਸਾਹਿਬ ਆ ਰਹੀਆਂ ਨੇ, ਉਹਨਾਂ ਤੇ ਪਾਰਕਿੰਗ ਸਪੇਸਿਸ ਹੈਗੀਆਂ ਨੇ। ਪਾਰਕਿੰਗ ਸਪੇਸ ਤੋਂ ਗੁਰਦੁਆਰਾ ਸਾਹਿਬ ਤੱਕ ਸ਼ਟਲ ਸਰਵਿਸਿਜ਼, ਜਿਹਦੇ ਵਿੱਚ ਬੱਸਿਸ ਨੇ, ਆਟੋ ਰਿਕਸ਼ਾ ਤੇ ਈ ਰਿਕਸ਼ਾਜ਼ ਨੇ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗੀ ਕਿ ਪੂਰਾ ਜਿਹੜਾ ਸ਼ਹਿਰ ਹੈ ਉਹਨੂੰ ਇੱਕ ਵਨ ਵੇ ਰੂਟ ਬਣਾਇਆ ਗਿਆ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹਰ ਸੜਕ ਤੇ ਐਂਟਰੀ ਤੇ ਐਗਜ਼ਿਟ ਸੈਪਰੇਟ ਹੈ। ਇਹਦਾ ਮੰਤਵ ਇਹੀ ਹੈ ਕਿ ਕਿਤੇ ਵੀ ਟ੍ਰੈਫਿਕ ਕੰਜੈਸ਼ਨ ਨਾ ਹੋਵੇ। ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਨਹੀਂ ਆਉਣਾ, ਉਹਨਾਂ ਦੇ ਲਈ ਬਾਕੀ ਜਿਹੜੇ ਵੀ ਮੇਜਰ ਹਾਈਵੇ ਨੇ, ਉਹਨਾਂ ਤੇ ਡਾਈਵਰਜਨਸ ਦੇ ਬੋਰਡ ਤੇ ਉੱਥੇ ਪੁਲਿਸ ਦੀ ਡਿਊਟੀ ਵੀ ਲਾਈ ਗਈ ਹੈ, ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਜੋ ਇੱਥੇ ਨਤਮਸਤਕ ਹੋਣ ਸੰਗਤ ਪਹੁੰਚ ਰਹੀ ਹੈ, ਉਹਨਾਂ ਦੀ ਸਹੂਲਤ ਦੇ ਲਈ 6 ਸਹਾਇਤਾ ਕੇਂਦਰ ਬਣਾਏ ਨੇ, ਜਿਨ੍ਹਾਂ ਦੇ ਵਿੱਚ ਇੱਕ ਇਨਫੋਰਮੇਸ਼ਨ ਡੈਸਕ ਹੈ, ਇੱਕ ਪੁਲਿਸ ਹੈਲਪ ਪੋਸਟ ਹੈ ਜੋ ਕਿ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰੇਗੀ ਅਤੇ ਮੈਡੀਕਲ ਏਡ ਅਵੇਲੇਬਲ ਹੈ। ਇਹ ਅਸੀਂ ਸਾਰੇ ਤੁਹਾਡੇ ਚੈਨਲਸ ਰਾਹੀਂ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਵੀ ਸੰਗਤ ਦੇ ਮੈਂਬਰ ਨੂੰ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਆਉਂਦੀ ਹੈ, ਤਾਂ ਉਹ ਆਪਣੇ ਨਜ਼ਦੀਕੀ ਵਰਦੀਧਾਰੀ ਇਨਸਾਨ, ਜਿਹੜਾ ਵੀ ਕੋਈ ਯੂਨੀਫਾਰਮਡ ਪਰਸਨਲ ਖੜ੍ਹਾ ਹੈ, ਉਹਨੂੰ ਅਪਰੋਚ ਕਰਨ। ਅਸੀਂ ਸਾਰੇ ਇਲਾਕੇ ਦੇ ਵਿੱਚ ਜਿਹੜੀ ਸਾਰੀ ਸਾਡੀ ਡਿਊਟੀ ਹੈ, ਉਹਨਾਂ ਨੂੰ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਲਿੰਕ ਕੀਤਾ ਹੈ। ਉਹ ਸਾਡੇ, ਕਿਉਂਕਿ ਅਸੀਂ ਦੇਖਿਆ ਜੀ ਪਿੱਛੇ ਜੇ, ਮਤਲਬ ਇਹ ਇਸ ਟਾਈਮ ਤੇ ਮੋਬਾਈਲ ਨਹੀਂ ਚੱਲਦੇ ਹੈ, ਤਾਂ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਰੀਚ ਨਹੀਂ ਕਰ ਪਾਉਂਦੇ। ਤਾਂ ਸਾਰੀ ਜਿਹੜੀ ਸਾਡੀ ਪੁਲਿਸ ਡਿਊਟੀ ਹੈ, ਉਹਨਾਂ ਨੂੰ ਇਹ ਬਰੀਫਿੰਗ ਹੈ, ਉਹ ਸਾਡੇ ਕੰਟਰੋਲ ਰੂਮ ਤੇ ਨੋਟ ਹੋਊਗਾ ਤੇ ਪੁਲਿਸ ਵੱਲੋਂ ਇਮੀਡੀਏਟਲੀ ਉਹਨਾਂ ਨੂੰ ਮਦਦ ਉੱਥੇ ਪਹੁੰਚਾਈ ਜਾਏਗੀ। ਤੇ ਜੀ, ਜਿਹੜਾ ਪੂਰਾ ਇਲਾਕਾ ਹੈ, ਚੱਪੇ ਚੱਪੇ ਨੂੰ ਅਸੀਂ ਸੀਸੀਟੀਵੀ ਕੈਮਰਾਜ਼ ਨਾਲ ਕਵਰ ਕੀਤਾ ਹੈ। ਉਹਦਾ ਜਿਹੜਾ ਸਾਡੇ ਕੋਲ ਸੈਂਟਰਲਾਈਜ਼ਡ ਇੱਥੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਨਾਲ ਹੀ ਸੀਸੀਟੀਵੀ ਨੂੰ ਅਸਿਸਟ ਕਰਨ ਦੇ ਲਈ ਇੱਧਰ ਸਾਡੇ ਵੱਲੋਂ ਡਰੋਨਸ ਦਾ ਉਪਯੋਗ ਕੀਤਾ ਜਾ ਰਿਹਾ ਹੈ। ਜਿੰਨੀ ਵੀ ਪਾਰਕਿੰਗ ਮੈਨੇਜਮੈਂਟ ਹੈ, ਉਹਨੂੰ ਡਰੋਨ ਰਾਹੀਂ ਦੇਖਿਆ ਜਾ ਰਿਹਾ ਹੈ। ਪਾਰਕਿੰਗ ਸਾਡੇ ਇੱਥੇ ਸੁਪਰਵਾਈਜ਼ਰੀ ਅਫਸਰ ਜਿਹੜੇ ਬੈਠੇ ਹੁੰਦੇ ਨੇ, ਉਹ ਦੇਖ ਕੇ ਅੱਗੇ ਨਿਰਦੇਸ਼ ਦੇ ਰਹੇ ਨੇ ਕਿ ਇਹ ਪਾਰਕਿੰਗ ਜੇ ਭਰ ਗਈ ਹੈ ਤਾਂ ਤੁਸੀਂ ਨੈਕਸਟ ਪਾਰਕਿੰਗ ਸ਼ੁਰੂ ਕਰ ਦਿਓ। ਤੇ ਇਹਦਾ ਸਾਰੇ ਦਾ ਇੱਕੋ ਹੀ ਮੰਤਵ ਹੈ ਕਿ ਜਿਹੜੀ ਇੱਥੇ ਸੰਗਤ ਆ ਰਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਅਵੇਲੇਬਲ ਸਪੌਟ ਅਸੀਂ ਉਹਨਾਂ ਨੂੰ ਉੱਥੇ ਦਈਏ ਪਾਰਕਿੰਗ ਦਾ, ਤਾਂ ਕਿ ਉਹ ਇੱਥੇ ਜਿਹੜਾ ਉਹਨਾਂ ਨੇ ਮੱਥਾ ਟੇਕਣਾ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਹੋਵੇ। ਤੇ ਫਤਿਹਗੜ੍ਹ ਸਾਹਿਬ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਮੱਦੇਨਜ਼ਰ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਸਾਡੇ ਵੱਲੋਂ ਇਹੀ ਬੇਨਤੀ ਹੈ, ਕਿਉਂਕਿ ਇਹ ਇੱਕ ਸੋਗਮਈ ਅਵਸਰ ਹੈ, ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਉਹ ਇਸ ਅਵਸਰ ਦੇ ਮਰਿਆਦਾ ਨੂੰ ਹਮੇਸ਼ਾ ਧਿਆਨ ਰੱਖੇ ਤੇ ਪੁਲਿਸ ਜਿਹੜੀ ਹੈ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ।
ਜਿਹੜੇ ਪੁਆਇੰਟ, ਪਾਰਕਿੰਗ ਪੁਆਇੰਟ ਨੇ, ਕਿੱਥੇ ਕਿੱਥੇ ਨੇ ਜੀ?
ਇਹ 20 ਪਾਰਕਿੰਗ ਪੁਆਇੰਟ ਨੇ ਜੀ, ਚਾਰ ਮੇਜਰ ਹਾਈਵੇ ਨੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਨੂੰ ਕਨੈਕਟ ਕਰ ਰਹੇ ਨੇ। ਜੇ ਮੈਂ ਤੁਹਾਨੂੰ ਥੋੜਾ ਜਿਹਾ ਲੰਬਾ ਹੋ ਜਾਏਗਾ, ਬਸੀ ਪਠਾਣਾ ਮੋਰਿੰਡਾ ਰੋਡ ਤੇ ਪੰਜ ਪਾਰਕਿੰਗ ਪੁਆਇੰਟਸ ਹੈਗੇ ਨੇ। ਅਨਾਜ ਮੰਡੀ ਹੈ ਜੋ ਕਿ ਨੈਸ਼ਨਲ ਹਾਈਵੇ ਨੂੰ ਫੀਡ ਕਰਦੀ ਹੈ, ਅਨਾਜ ਮੰਡੀ ਤਕਰੀਬਨ 50 ਏਕੜ ਦੀ ਸਾਡੇ ਕੋਲ ਪਾਰਕਿੰਗ ਹੈ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤਕਰੀਬਨ ਸਾਡੇ ਕੋਲ 30-35 ਏਕੜ ਦੀ ਪਾਰਕਿੰਗ ਹੈ। ਇਸ ਤੋਂ ਇਲਾਵਾ ਜਿਹੜਾ ਚੰਡੀਗੜ੍ਹ ਰੋਡ ਹੈਗੀ ਹੈ ਜਿਹੜੀ ਕਿ ਫਤਿਹਗੜ੍ਹ ਸਾਹਿਬ ਵਿੱਚ ਆ ਰਹੀ ਹੈ, ਉਹਦੇ ਤੇ ਵੱਖ-ਵੱਖ ਥਾਵਾਂ ਤੇ ਪਾਰਕਿੰਗ ਪੁਆਇੰਟ ਸਾਰਿਆਂ ਨੂੰ ਪ੍ਰੋਵਾਈਡ ਕੀਤੇ ਨੇ। ਲਿੰਕਨ ਕਾਲਜ ਰੋਡ ਅਤੇ ਪਟਿਆਲਾ ਬਾਈਪਾਸ, ਉਹਦੇ ਤੇ ਪਾਰਕਿੰਗ ਪੁਆਇੰਟਸ ਅਵੇਲੇਬਲ ਨੇ।